ਪੰਜਾਬ ਦੇ ਮਸ਼ਹੂਰ ਲੋਕ ਗਾਇਕ, ਫਿਲਮ ਐਕਟਰ ਤੇ ਪੰਜਾਬ ਦੇ ਲੋਕ ਨਾਚਾਂ ਦੇ ਬਾਦਸ਼ਾਹ ਸਰਬਜੀਤ ਚੀਮਾ ਦੇ ਪਿਛਲੇ ਦਿਨੀ ਘਰ ਖੁਸ਼ੀਆਂ ਦੇ ਢੋਲ ਖੜਕਦੇ ਸੁਣਾਈ ਦਿੱਤੇ। ਸਰਬਜੀਤ ਚੀਮਾ ਦੇ ਸੁਪੁੱਤਰ ਦਾ ਪਿਛਲੇ ਦਿਨੀ ਵਿਆਹ ਬੜੀ ਧੂਮ-ਧਾਮ ਨਾਲ ਹੋਇਆ। ਵੈਂਕੂਵਰ ਦੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਨਿਵਾਸ 'ਚ ਜੋੜੀ ਨੇ ਲਾਵਾਂ ਲਈਆਂ। ਇਸ ਵਡਭਾਗੇ ਸਮੇਂ ਪਰਿਵਾਰ, ਰਿਸ਼ਤੇਦਾਰ ਤੇ ਦੋਸਤਾਂ ਮਿੱਤਰਾਂ ਨੇ ਸਰਬਜੀਤ ਚੀਮਾ ਪਰਿਵਾਰ ਨੂੰ ਵਧਾਈ ਦਿੱਤੀ ਤੇ ਨਵੀਂ ਵਿਆਹੀ ਜੋੜੀ ਨੂੰ ਸ਼ੁਭ ਕਾਮਨਾਵਾਂ।
ਭੈਣਾਂ ਨੇ ਵੀਰ ਸ਼ਿੰਗਾਰਿਆ ਈ, ਭੈਣਾਂ ਨੇ ਵੀਰ ਸ਼ਿੰਗਾਰਿਆ ਮਾਏ ਨੀ, ਸਤਿਗੁਰਾਂ ਕਾਜ ਸਵਾਰਿਆ ਈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।